ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਨਾਮਦੇਵ ਜੀ 657 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਰਾਗ ਸੋਰਠ, ਬਾਣੀ ਭਗਤ ਨਾਮਦੇਵ ਜੀ ਕੀ। ਘਰ ਚੌਥਾ ਸੋਰਠ। ਪਾੜ ਪੜੋਸਣ ਪੁੱਛ ਲੇ ਨਾਮਾ, ਕਹਿ ਪਹਿ ਛਾਨਿ ਛਵਾਈ ਹੋ। ਭਗਤ ਨਾਮਦੇਵ ਜੀ ਘਰ ਤੋਂ ਬੜਾ ਗਰੀਬ ਹੈ, ਝੁੰਗੀ 'ਚ ਰਹਿੰਦਾ ਹੈ। ਜਿਹੜੀ ਪੜੋਸਣ ਹੈ, ਬੜੀ ਅਮੀਰ ਹੈ, ਪੈਸੇ ਦਾ ਬੜਾ ਹੰਕਾਰ ਹੈ। ਜਿਸ ਤਰ੍ਹਾਂ ਆਮ ਰਿਵਾਜ ਹੈ, ਜਿਹੜਾ ਗਰੀਬ ਹੁੰਦਾ ਉਸ ਨੂੰ ਕੋਈ ਚਾਹੁੰਦਾ ਨਹੀਂ ਕਿ ਇਹ ਵੀ ਮਕਾਨ ਬਣਾ ਲਵੇ ਕਿਤੇ। ਅਮੀਰ ਬੰਦਾ ਉਸ ਤੋਂ ਬੜਾ ਨਫ਼ਰਤ ਕਰਦਾ, ਬੜੀ ਘਿਣਾ ਕਰਦਾ। ਇੱਕ ਇਹੋ ਜਿਹਾ ਅਚੰਭਾ ਵਾਹਿਗੁਰੂ ਨੇ ਕੀਤਾ। ਪੜੋਸਣ ਜਦ ਅੰਮ੍ਰਿਤ ਵੇਲੇ ਜਾਗਦੀ ਹੈ, ਜਿੱਥੇ ਉਹ ਝੁੰਗੀ ਸੀ ਟੁੱਟੀ ਫੁੱਟੀ, ਉੱਥੇ ਬਹੁਤ ਵਧੀਆ ਮਹਿਲ ਬਣ ਚੁੱਕਿਆ। ਜਿਹੜੀ ਛਾਨ ਸੀ ਨਾ, ਪਹਿਲਾਂ ਛੰਨਾਂ ਹੀ ਪੈਂਦੀਆਂ ਸੀ, ਬੜੀ ਸੋਹਣੀ। ਗਵਾਂਢਣ ਤਾਂ ਮਰ ਗਈ ਦੇਖ ਕੇ ਕਿ ਇਹ ਕੀ ਕੌਤਕ ਹੋਇਆ। ਫਿਰ ਆਵਾਜ਼ ਮਾਰਦੀ ਆ, ਨਾਮਾ ਕਹਿ ਕੇ ਬਣਾਉਂਦੀ ਆ। ਇਹ ਨਹੀਂ ਪਤਾ ਕਿ ਨਾਮਾ ਭਗਤ ਬਣ ਚੁੱਕਿਆ ਹੈ। ਉਹਦੇ ਖਿਆਲ ਵਿੱਚ ਤਾਂ ਨਾਮਾ ਹੀ ਹੈ ਹਾਲੇ, ਭਗਤ ਮੰਨਿਆ ਨਹੀਂ ਹਾਲੇ। ਲੇਕਿਨ ਰੱਬ ਨੇ ਮਨਾ ਦਿੱਤਾ ਕਿ ਕੰਬਲੀਏ, ਇਹ ਭਗਤ ਹੈ, ਇਹਦੇ ਨਾਲ ਨਫ਼ਰਤ ਕਰਨੀ ਛੱਡ ਦੇ। ਇਹ ਪੁੱਛਦੀ ਹੈ ਨਾਮੇ ਨੂੰ, ਪਾੜ ਪੜੋਸਣ ਪੁੱਛ ਲੈ ਨਾਮਾ, ਕਹਿ ਪਹਿ ਛਾਨਿ ਛਵਾਈ ਹੋ। ਕਹਿੰਦੇ ਇਹ ਤਾਂ ਜਿਹੜੀ ਛੰਨ ਪਵਾਈ ਹੈ, ਕੀਹਤੇ ਪਵਾਈ ਹੈ?
ਤਉ ਪੋ ਦੁੱਗਣੀ ਮਜ਼ਦੂਰੀ ਦੇਉ। ਕਹਿੰਦੇ ਤੇਰੇ ਨਾਲੋਂ ਮੈਂ ਦੁੱਗਣੇ ਪੈਸੇ ਦੇ ਦੂੰ, ਜਿੰਨੇ ਤੈਂ ਪੈਸੇ ਖਰਚੇ ਆ ਤੇਰੇ ਨਾਲੋਂ 2 ਗੁਣਾ ਖਰਚ ਦੂੰ ਮੈਂ। ਕਿਉਂ ਪੈਸਾ ਉਬਾਲੇ ਮਾਰਦਾ ਹੈ ਨਾ, ਅਮੀਰ ਬੜੀ ਹੈ ਘਰ ਤੋਂ। ਤੈ ਪੈ ਦੁੱਗਣੀ ਮਜ਼ਦੂਰੀ ਦੇਉ, ਮੋ ਕੋ ਬੇਢੀ ਦੇਹੋ ਬਤਾਈ ਹੋ। ਬੇਢੀ ਜਿਹੜਾ ਛਾਨ ਨੂੰ ਬੰਨ੍ਹਦਾ, ਤਿਆਰ ਕਰਦਾ, ਕਹਿੰਦਾ ਉਹ ਬੇਢੀ ਮੈਨੂੰ ਦੱਸ ਦੇ, ਮੈਂ ਵੀ ਉਹਦੇ ਕੋਲੋਂ ਇਹੀ ਛੰਨ ਪਵਾ ਲਵਾਂ। ਭਗਤ ਨਾਮਦੇਵ ਬੋਲਦਾ, ਰੀ ਬਾਈ ਬੇਢੀ ਦੇਨ ਨਾ ਜਾਈ। ਕਹਿੰਦਾ ਤੇਤੋਂ ਕੋਲੋਂ ਉਹਦੀ ਮਜ਼ਦੂਰੀ ਬੇਢੀ ਦਿੱਤੀ ਨਹੀਂ ਜਾਣੀ। ਉਹ ਕਹਿੰਦੀ ਇਹੀ ਜਿਹੀ ਕਿਹੜੀ ਗੱਲ ਹੈ, ਤੂੰ ਦੱਸ ਤਾਂ ਸਹੀ, ਕਿਉਂ ਘਰ ਦੇ ਵਿੱਚ ਧਨ ਦੌਲਤ ਬੜੀ ਹੈ। ਰੀ ਬਾਈ ਬੇਢੀ ਦੇਨ ਨਾ ਜਾਈ, ਦੇਖ ਬੇਢੀ ਰਹਿਓ ਸਮਾਈ। ਕਹਿੰਦਾ ਮੇਰਾ ਜਿਹੜਾ ਬੇਢੀ ਹੈ, ਮੇਰੀ ਜਿਹਨੇ ਛੰਨ ਬਣਾਈ ਹੈ, ਉਹ ਤਾਂ ਹਰ ਜਗ੍ਹਾ ਸਮਾਇਆ ਹੋਇਆ, ਪਰ ਤੈਨੂੰ ਲੱਭਣਾ ਨਹੀਂ, ਉਹ ਤੈਨੂੰ ਨਹੀਂ ਮਿਲਣਾ। ਦੇਖ ਬੇਢੀ ਰਹਿਓ ਸਮਾਈ, ਹਮਾਰੇ ਬੇਢੀ ਪ੍ਰਾਣ ਆਧਾਰਾ। ਕਹਿੰਦਾ ਮੇਰਾ ਤਾਂ ਬੇਢੀ, ਮੇਰੀ ਛੰਨ ਨੇ ਜਿਹਨੇ ਬਣਾਈ ਹੈ, ਉਹ ਤਾਂ ਪ੍ਰਾਣਾਂ ਦਾ ਆਧਾਰ ਕਰਨੇ ਵਾਲਾ ਹੈ। ਜਿਹੜਾ ਪ੍ਰਾਣਾਂ ਨੂੰ ਦੇਣੇ ਵਾਲਾ ਹੈ, ਜਿਹੜਾ ਸਵਾਸ ਦੇਣੇ ਵਾਲਾ ਹੈ, ਮੇਰਾ ਬੇਢੀ ਤਾਂ ਉਹ ਹੈ, ਮੇਰਾ ਬੇਢੀ ਤਾਂ ਰੱਬ ਹੈ। ਮੇਰੀ ਛੰਨ ਤਾਂ ਉਹ ਪਾ ਕੇ ਗਿਆ ਹੈ। ਹਮਾਰੇ ਬੇਢੀ ਪ੍ਰਾਣ ਆਧਾਰਾ, ਜਿਹੜਾ ਪ੍ਰਾਣਾਂ ਦਾ ਆਧਾਰ ਕਰਨੇ ਵਾਲਾ ਹੈ ਮੇਰਾ ਬੇਢੀ, ਮੇਰੀ ਤਾਂ ਛੰਨ ਉਹਨੇ ਬਣਾਈ ਹੈ। ਰੋ ਬੇਢੀ ਪ੍ਰੀਤ ਮਜ਼ਦੂਰੀ ਮੰਗੈ, ਕਹੇ ਉਹ ਤਾਂ ਪ੍ਰੀਤ ਦੀ ਮਜ਼ਦੂਰੀ ਮੰਗਦਾ, ਪੈਸੇ ਨਹੀਂ ਲੈਂਦਾ ਉਹ, ਨਾ ਕੋਈ ਹੋਰ ਸਮਾਨ ਲੈਂਦਾ। ਉਹ ਕੀ ਮੰਗਦਾ? ਬੇਢੀ ਪ੍ਰੀਤ ਮਜ਼ਦੂਰੀ ਮੰਗੈ, ਜੋ ਕੋ ਛਾਨ ਛਵਾਵੇ ਉਹ। ਕਹਿੰਦੇ ਜਿਹਨੇ ਉਹਦੇ ਕੋਲੋਂ ਛੰਨ ਪਵਾਉਣੀ ਹੈ, ਉਹ ਤਾਂ ਪਿਆਰ ਦੀ ਮਜ਼ਦੂਰੀ ਮੰਗਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਜਿਹਨੇ ਪਿਆਰ ਕੀਤਾ ਉਹਨੇ ਪਰਮਾਤਮਾ ਨੂੰ ਪਾਇਆ। ਉਹ ਪਿਆਰ ਦਾ ਭੁੱਖਾ ਹੈ, ਉਹ ਸਾਡੇ ਸਮਾਨ ਦਾ ਭੁੱਖਾ ਨਹੀਂ ਹੈ ਕਿ ਉਹਨੇ ਕਿਹੜਾ ਕੁਛ ਖਾਣਾ ਹੈ, ਨਾ ਉਹਨੂੰ ਕੁਛ ਪਹਿਨਣਾ ਹੈ। ਲੇਕਿਨ ਅਸੀਂ ਉਹਨੂੰ ਖਿਲਾਉਣ ਤੇ ਜ਼ੋਰ ਲਾਇਆ, ਭਗਤ ਨਾਮ ਜੀ ਕਹਿੰਦੇ, ਬੇਡੀ ਪ੍ਰੀਤ ਮਜੂਰੀ ਮੰਗੈ ਜੋ ਕੋ ਛਾਨ ਛਵਾਵੇ ਹੋ। ਕਹਿੰਦੇ ਜਿਹਨੇ ਕਿਸੇ ਨੇ ਉਹਦੇ ਕੋਲੋਂ ਛੰਨ ਪਵਾਉਣੀ ਹੈ ਨਾ, ਉਹ ਤਾਂ ਪ੍ਰੀਤ ਮੰਗਦਾ, ਉਹ ਤਾਂ ਪਿਆਰ ਮੰਗਦਾ। ਸਤਿ ਸਿੰਘ ਜੀ, ਪਿਆਰ ਮੁੱਲ ਬਾਜ਼ਾਰ 'ਚ ਨਹੀਂ ਮਿਲਦਾ, ਪਿਆਰ ਕਿਸੇ ਦੁਕਾਨ ਤੋਂ ਨਹੀਂ ਮਿਲਦਾ। ਪਿਆਰ ਕਿੱਥੋਂ ਮਿਲਦਾ? ਪਿਆਰ ਦਿਲ ਤੋਂ ਮਿਲਦਾ। ਇਹ ਦਿਲ ਦਾ ਗਹਿਣਾ ਹੈ, ਇਹ ਦਿਲ ਵਿੱਚ ਰੱਖਿਆ ਜਾਂਦਾ, ਦਿਲ ਵਿੱਚ ਪਾਇਆ ਜਾਂਦਾ। ਬੇਡੀ ਪ੍ਰੀਤ ਮਜੂਰੀ ਮੰਗੈ ਜੋ ਕੋ ਛਾਨ ਛਵਾਵੇ ਹੋ। ਲੋਕ ਕੁਟੰਬ, ਹੁਣ ਭਗਤ ਨਾਮ ਦੀ ਦੱਸਦੇ ਗੱਲਾਂ ਕਰਨ ਲੱਗੀ ਨਾ ਗਵਾਂਢਣ ਆ ਕੇ। ਲੋਕ ਕੁਟੰਬ ਸਭੂ ਤੇ ਤੋਰੈ, ਕਿ ਗਵਾਂਢਣ ਦਾ ਬੜੇ ਲੋਕਾਂ ਨਾਲ ਪਿਆਰ ਸੀ, ਬੜੇ ਲੋਕਾਂ ਨਾਲ ਮਿਲ ਵਰਤਨ ਸੀ, ਬੜੇ ਲੋਕਾਂ ਦੇ ਜਾਂਦੀ ਸੀ, ਬੜੇ ਲੋਕ ਉਹਦੇ ਘਰ ਦੇ ਆਉਂਦੇ ਸੀ, ਕਿਉਂ ਧਨ ਦੌਲਤ ਬਹੁਤ ਸੀ। ਸੋ ਭਗਤ ਨਾਮਦੇਵ ਜੀ ਮਹਾਰਾਜ ਬਚਨ ਕਰਦੇ ਆ, ਲੋਕ ਕੁਟੰਬ ਸਭੂ ਤੇ ਤੋਰੈ। ਕਹਿੰਦੇ ਜਿੰਨੇ ਲੋਕ ਆ ਕੁਟੰਬ ਦਿਖਦਾ, ਸਾਰਿਆਂ ਨਾਲੋਂ ਤੋੜਨਾ ਪੈਂਦਾ, ਸਾਰਿਆਂ ਨਾਲ ਮਿਲ ਵਰਤਣ ਖਤਮ ਕਰਨੀ ਪੈਂਦੀ ਹੈ। ਲੇਕਿਨ ਅਸੀਂ ਕਹਿੰਦੇ ਹਾਂ ਕਿ ਲੋਕਾਂ ਨਾਲ ਮਿਲ ਵਰਤਣ ਵੱਧ ਤੋਂ ਵੱਧ ਚਾਹੀਦੀ ਹੈ। ਭਗਤ ਨਾਮਦੇਵ ਵੀ ਕਹਿੰਦਾ ਸਾਰਿਆਂ ਨਾਲੋਂ ਤੋੜਨੀ ਹੈ, ਕਿਸੇ ਨਾਲ ਨਹੀਂ ਰੱਖਣੀ। ਲੋਕ ਕੁਟੰਬ ਸਭੂ ਤੇ ਤੋਰੈ, ਬੜੀ ਔਖੀ ਗੱਲ ਹੈ। ਲੋਕਾਂ ਨਾਲ ਤੇ ਮੇਲ ਮਿਲਾਪ ਖਤਮ ਕਰਨਾ ਬੜਾ ਔਖਾ ਹੈ। ਅਸੀਂ ਤਾਂ ਲੋਕਾਂ ਨਾਲ ਮੇਲ ਮਿਲਾਪ ਰੱਖਣ ਵਾਸਤੇ ਬਾਬੇ ਨਾਨਕ ਦੀ ਕਸਮ ਵੀ ਚੱਕ ਲੈਂਦੇ ਹਾਂ, ਸੱਚਾ ਬਣਨ ਵਾਸਤੇ ਕਿ ਮੇਰਾ ਭਾਈਚਾਰਾ ਬਣਿਆ ਰਹੇ, ਮੇਰੇ ਲੋਕਾਂ ਨਾਲ ਮਿਲ ਵਰਤਣ ਬਣੀ ਰਹੇ, ਮੇਰੀ ਜੈ ਜੈਕਾਰ ਬਣੀ ਰਹੇ। ਚੱਕਦੇ ਆ ਨਾ ਝੂਠੇ ਨੇਮ, ਕਿਸ ਵਾਸਤੇ? ਲੋਕਾਂ ਦੇ ਨਾਲ ਵਰਤਣ ਵਾਸਤੇ। ਲੇਕਿਨ ਇੱਧਰ ਬਾਣੀ ਦੱਸਦੀ ਸਾਰੇ ਲੋਕਾਂ ਨਾਲ ਤੋੜਨੀ ਹੈ ਭਾਈ, ਕਿਸੇ ਨਾਲ ਨਹੀਂ ਬਣਾਉਣੀ। ਜੇ ਰਿਸ਼ਤੇਦਾਰੀ ਪਾਉਣੀ ਤਾਂ ਕੇਵਲ ਤੇ ਕੇਵਲ ਬਾਬੇ ਨਾਨਕ ਦੇ ਨਾਲ ਪਾਉਣੀ ਹੈ, ਬਾਣੀ ਦੇ ਨਾਲ ਪਾਉਣੀ ਹੈ, ਇਹ ਲੋਕਾਂ ਨਾਲੋਂ ਤੋੜਨੀ ਹੈ।
ਲੋਕ ਕੁਟੰਬ ਸਭੂ ਤੇ ਤੋਰੈ। ਸਤਸੰਗ ਜੀ, ਕਿੰਨੀ ਕੁ ਔਖੀ ਹੈ ਮੰਜ਼ਲ, ਬੜੀ ਔਖੀ ਹੈ। ਇਹ ਭਗਤੀ ਐਵੇਂ ਨਹੀਂ ਮਿਲਦੀ ਕਿ ਥਾਲੀ 'ਚ ਪਰੋਸ ਕੇ ਦੇ ਦਿੱਤੀ ਕਿਸੇ ਨੇ ਜਾਂ ਖੀਸੇ ਵਿੱਚੋਂ ਕੱਢ ਕੇ ਦੇ ਦਿੱਤੀ ਕਿਸੇ ਨੇ। ਇਹ ਤਾਂ ਆਪਣੇ ਆਪ ਨੂੰ ਗਵਾਉਣਾ ਪੈਂਦਾ ਹੈ, ਸਾਰੇ ਲੋਕਾਂ ਨਾਲੋਂ ਤੋੜਨੀ ਪੈਂਦੀ ਹੈ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ। ਲੇਕਿਨ ਅਸੀਂ ਜੱਗ ਨੂੰ ਮਨਾਉਣ ਵਾਸਤੇ ਜ਼ੋਰ ਲਾਇਆ ਕਿ ਬਾਬਾ ਨਾਨਕ ਰੁੱਸਦਾ, ਰੁੱਸ ਜਾਣ ਦੇ। ਲੋਕ ਕੁਟੰਬ ਸਭੂ ਤੇ ਤੋਰੇ, ਤੋ ਆਪਨ ਬੇਢੀ ਆਵੇ ਹੋ। ਕਹਿੰਦੇ ਫਿਰ ਬੇਢੀ ਨੇ ਆਪਣੇ ਆਪੇ ਆ ਜਾਣਾ ਤੇਰੀ ਛੰਨ ਬਣਾਉਣ ਵਾਸਤੇ, ਫਿਰ ਤੈਨੂੰ ਬੁਲਾਉਣਾ ਨਹੀਂ ਪੈਣਾ। ਭਗਤ ਨਾਮਦੇਵ ਨੇ ਕਿਹੜਾ ਬੁਲਾਇਆ ਹੈ? ਆਪਣੇ ਆ ਕੇ ਰਾਤ ਨੂੰ ਛੰਨ ਬਣਾ ਗਿਆ। ਭਗਤ ਧੰਨੇ ਨੇ ਕਿਹੜਾ ਨੱਕੇ ਮੋੜਨ ਵਾਸਤੇ ਬੁਲਾਇਆ? ਆਪਣੇ ਆ ਕੇ ਆਪ ਹੀ ਨੱਕੇ ਮੋੜ ਗਿਆ। ਸੈਨ ਨਾਈ ਨੇ ਕਿਹੜਾ ਰੱਬ ਨੂੰ ਬੁਲਾਇਆ ਹੈ? ਆਪਣੇ ਆ ਕੇ ਆਪਣੇ ਆਪ ਹੀ ਆ ਕੇ ਰਾਜੇ ਦੀ ਮਾਲਸ਼ ਕਰ ਗਿਆ। ਕਦੋਂ ਆਇਆ? ਜਦੋਂ ਉਹਨੂੰ ਪਿਆਰ ਕੀਤਾ, ਜਦੋਂ ਲੋਕਾਂ ਨਾਲ ਤੋਂ ਮਿਲ ਵਰਤਣ ਬੰਦ ਕੀਤੀ ਹੈ। ਲੋਕ ਕੁਟੰਬ ਸਭੂ ਤੇ ਤੋਰੈ, ਤੋ ਆਪਨ ਬੇਢੀ ਆਵੇ ਹੋ। ਐਸੀ ਬੇਢੀ ਵਰਨ ਨਾ ਸਕੂੰ। ਗਵਾਂਢਣ ਨੂੰ ਕਹਿੰਦਾ, ਇਹੋ ਜਿਹਾ ਬੇਢੀ ਹੈ, ਮੈਂ ਤੈਨੂੰ ਵਰਣਨ ਨਹੀਂ ਕਰ ਸਕਦਾ। ਇਹੋ ਜਿਹਾ ਬੇਢੀ ਹੈ ਉਹ ਮੇਰੀ ਛੰਨ ਨੂੰ ਬਣਾਉਣੇ ਵਾਲਾ, ਮੈਂ ਉਹਦਾ ਵਰਣਨ ਨਹੀਂ ਕਰ ਸਕਦਾ, ਦੱਸ ਨਹੀਂ ਸਕਦਾ। ਐਸੋ ਬੇਢੀ ਵਰਨ ਨ ਸਕੂੰ, ਸਭ ਅੰਤਰ ਸਭ ਠਾਈ ਹੋ। ਕਹਿੰਦੇ ਉਹ ਸਾਰਿਆਂ ਦੇ ਅੰਦਰ ਵਸਦਾ, ਹਰ ਜਗ੍ਹਾ ਵਸਦਾ। ਗਵਾਂਢਣ ਵਿਚਾਰੀ ਲੱਭਦੀ ਫਿਰਦੀ ਹੈ। ਭਗਤ ਨਾਮਦੇਵ ਜੀ ਕਹਿੰਦੇ ਉਹ ਤਾਂ ਹਰ ਜਗ੍ਹਾ ਵਸਦਾ, ਤੇਰੇ ਅੰਦਰ ਵਸਦਾ, ਪਰ ਉਹ ਤੈਨੂੰ ਮਿਲਣਾ ਨਹੀਂ ਚਾਹੁੰਦਾ। ਕਿਉਂ? ਤੇਰੇ ਮਨ ਦੇ ਵਿੱਚ ਕਪਟ ਹੈ, ਤੇਰੇ ਮਨ ਦੇ ਵਿੱਚ ਹਉਮੈ ਹੈ, ਤੇਰੇ ਮਨ ਦੇ ਵਿੱਚ ਹੰਕਾਰ ਹੈ। ਉਹ ਤੈਨੂੰ ਮਿਲਣਾ ਨਹੀਂ ਚਾਹੁੰਦਾ, ਉਹ ਤੇਰੇ ਦਰਸ਼ਨ ਨਹੀਂ ਕਰਨਾ ਚਾਹੁੰਦਾ।
ਐਸੋ ਬੇਢੀ ਵਰਨ ਨ ਸਕੂੰ, ਸਭ ਅੰਤਰ ਸਭ ਠਾਈ ਹੋ। ਗੂੰਗੇ ਮਹਾਰਸ, ਗੂੰਗਾ ਜਿਸ ਤਰ੍ਹਾਂ ਕੋਈ ਚੀਜ਼ ਖਾਂਦਾ ਹੈ ਨਾ, ਉਹ ਤੇ ਪੁੱਛੀਏ ਕਿ ਕਹੀ ਜਿਹੀ ਹੈ, ਉਹ ਕਿਹੜਾ ਬੋਲ ਸਕਦਾ, ਲੇਕਿਨ ਖੁਸ਼ ਹੁੰਦਾ ਹੈ, ਹੱਸਦਾ, ਮੁਸਕਰਾਉਂਦਾ ਹੈ। ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ। ਗੂੰਗੇ ਨੇ ਜਦੋਂ ਅੰਮ੍ਰਿਤ ਮਹਾਰਸ ਚਾਖਿਆ, ਜਿਹੜਾ ਅੰਮ੍ਰਿਤ ਮਹਾਰਸ ਹੈ ਇਹ ਬਾਣੀ ਹੈ। ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਸਾਰੇ ਅੰਮ੍ਰਿਤ ਬਾਣੀ ਵਿੱਚ ਹਨ। ਗੁਰਬਾਣੀ ਕਹੇ, ਜੋ ਗੁਰਬਾਣੀ ਕਹਿੰਦੀ ਹੈ, ਸੇਵਕ ਜਨ ਮਾਨੈ, ਜੇ ਸੇਵਕ ਉਹਨੂੰ ਮੰਨ ਲਏ, ਪ੍ਰਤੱਖ ਗੁਰੂ ਨਿਸਤਾਰੈ। ਕਹਿੰਦੇ ਫਿਰ ਤਾਂ ਪ੍ਰਤੱਖ ਹੈ, ਗੁਰੂ ਨੂੰ ਤਾਰ ਦਿੰਦਾ ਹੈ। ਤਾਰਦਾ ਕਦੋਂ ਹੈ? ਜਦੋਂ ਬਾਣੀ ਨੂੰ ਮੰਨਦਾ ਹੈ, ਜਦੋਂ ਸ਼ਬਦ ਨੂੰ ਮੰਨਦਾ ਹੈ, ਜਦੋਂ ਨਾਮ ਨੂੰ ਮੰਨਦਾ ਹੈ। ਗੂੰਗੇ ਮਹਾ ਅੰਮ੍ਰਿਤ ਰਸ ਚਾਖਿਆ, ਪੁੱਛੇ ਕਹਿਣ ਨਾ ਜਾਈ। ਬੇਢੀ ਕੇ ਗੁਣ ਸੁਨ ਰੀ ਬਾਈ। ਕਹਿੰਦਾ ਸੁਣ ਲਾ ਮੇਰੀ ਭੈਣ, ਉਹ ਤਾਂ ਭੈਣ ਕਹਿ ਕੇ ਬੁਲਾਉਂਦਾ, ਹਲੇ ਵੀ ਭਗਤ ਬਣ ਚੁੱਕਿਆ, ਭੈਣ ਕਹਿ ਕੇ ਬੁਲਾਉਂਦਾ, ਉਹ ਹਾਲੇ ਵੀ ਨਾਮਾ ਕਹਿ ਕੇ ਉਹ ਬੁਲਾਉਂਦੀ ਹੈ, ਹਾਲੇ ਵੀ ਜੀ ਵਾਲੀ ਕੋਈ ਗੱਲ ਨਹੀਂ ਬਣੀ। ਇੰਨਾ ਕੁਛ ਵੇਖਣ ਦੇ ਬਾਅਦ ਵੀ ਹਾਲੇ ਵੀ ਗੁਆਂਢਣ ਦੇ ਮਨ ਵਿੱਚ ਹੰਕਾਰ ਹੈ। ਬੇਢੀ ਕੇ ਗੁਣ ਸੁਨ ਰੀ ਬਾਈ, ਜਲੱਦ ਬਾਂਧ ਧਰੂ ਥਾਪਿਓ ਹੈ। ਕਹਿੰਦਾ ਉਹਨੇ ਇਹ ਬੰਨਿਆ ਹੈ, ਮੇਰਾ ਘਰ ਉਹਨੇ ਬੰਨਿਆ। ਜੇਕਰ ਪਾਣੀ ਨੂੰ ਬੰਨ੍ਹ ਦਿੰਦੇ ਆ ਨਾ, ਪਾਣੀ ਬੰਨ੍ਹਣਾ ਬੜਾ ਔਖਾ ਹੈ, ਪਾਣੀ ਦਾ ਘਰ ਬਣਾਉਣਾ ਬੜਾ ਔਖਾ ਹੈ। ਉਹ ਇਹੀ ਜਿਹੀ ਤਾਕਤ ਦਾ ਮਾਲਕ ਹੈ, ਪਾਣੀ ਦਾ ਵੀ ਮਹਿਲ ਬਣਾ ਦਿੰਦਾ ਹੈ। ਬੇਢੀ ਕੇ ਗੁਣ ਸੁਨ ਰੀ ਬਾਈ, ਜਲੱਦ ਬਾਧ ਧਰੂ ਥਾਪਿਓ ਹੈ। ਨਾਮੇ ਕੇ ਸੁਆਮੀ, ਕਹਿੰਦੇ ਜਿਹੜਾ ਨਾਮੇ ਦਾ ਸੁਆਮੀ ਹੈ ਨਾ, ਜੀਏ ਬਹੋਰੀ ਲੰਕ ਭਵੀਖਣ ਹੋ। ਕਹਿੰਦੇ ਉਹ ਤਾਂ ਇਹੋ ਜਿਹਾ ਹੈ ਜਿਹੜਾ ਹਰ ਜਗ੍ਹਾ ਵਸਦਾ ਹੈ, ਸਵਾਸ ਸਵਾਸ ਦੇ ਵਿੱਚ ਵਸਿਆ ਹੋਇਆ ਹੈ। ਭਗਤ ਨਾਮਦੇਵ ਜੀ ਨੇ ਗੁਆਂਢਣ ਨੂੰ ਸਮਝਾ ਦਿੱਤਾ ਕਿ ਜੇ ਤੂੰ ਰੱਬ ਨੂੰ ਮਿਲਣਾ ਚਾਹੁੰਦੀ ਹੈ, ਰੱਬ ਕੋਲੋਂ ਆਪਣੀ ਛੰਨ ਪਵਾਉਣੀ ਚਾਹੁੰਦੀ ਹੈ, ਤਾਂ ਕਿਹੜੇ ਢੰਗ ਨਾਲ ਤੂੰ ਉਹਨੂੰ ਮਿਲ ਸਕਦੀ ਹੈ, ਕਿਸ ਤਰ੍ਹਾਂ ਤੇਰੇ ਘਰ ਆ ਸਕਦਾ? ਉਹ ਤੇਰੇ ਘਰ ਤਾਂ ਆਉਣਾ ਉਹਨੇ ਜੇ ਤੂੰ ਸਾਰੇ ਲੋਕਾਂ ਨਾਲੋਂ ਤੋੜੇਂਗੀ, ਤਾਂ ਤੇਰੇ ਘਰ ਆਊਗਾ, ਜੇ ਤੂੰ ਉਹਨੂੰ ਪਿਆਰ ਕਰੇਂਗੀ। ਸੋਰਠ ਘਰ ਤੀਜਾ। ਅਨਮੜਿਆ ਮੰਦਲ ਬਾਜੈ। ਅਨਮੜਿਆ, ਮੜਿਆ ਜਾਂਦਾ, ਫਿਰ ਉਹ ਆਵਾਜ਼ ਕਰਦਾ। ਕਹਿੰਦਾ ਢੋਲਕੀ ਨੂੰ ਮੜਦੇ ਆ ਨਾ, ਮੰਦਲ ਨੂੰ ਮੜਿਆ ਜਾਂਦਾ, ਫਿਰ ਉਹ ਆਵਾਜ਼ ਕਰਦਾ। ਲੇਕਿਨ ਇੱਧਰ ਭਗਤ ਬਚਨ ਕਰਦੇ ਆ, ਅਣਮੜਿਆ, ਕਹਿੰਦੇ ਮੜਿਆ ਹੀ ਨਹੀਂ, ਬਣਾਏ ਨਹੀਂ। ਮੰਦਲ ਬਾਜੈ, ਕਹਿੰਦੇ ਫੇਰ ਵੀ ਮੰਦਲ ਵੱਜਣ ਲੱਗ ਗਿਆ, ਫੇਰ ਵੀ ਢੋਲ ਵੱਜਣ ਲੱਗ ਗਿਆ। ਬਿਨ ਸਾਵਣ ਘਨ ਹਰ ਗਾਜੈ, ਸਾਵਣ ਤੋਂ ਬਿਨਾਂ ਹੀ ਬੱਦਲ ਗੱਜਣ ਲੱਗ ਗਿਆ, ਸਾਵਣ ਤੋਂ ਬਿਨਾਂ ਹੀ ਮੀਂਹ ਪੈਣ ਲੱਗ ਗਿਆ। ਬਿਨ ਸਾਵਣ ਘਨ ਹਰ ਗਾਜੈ, ਬਾਦਲ ਬਿਨ ਵਰਖਾ ਹੋਈ। ਬਾਦਲ ਤੋਂ ਬਿਨਾਂ ਹੀ, ਬੱਦਲ ਤੋਂ ਬਿਨਾਂ ਹੀ ਮੀਂਹ ਪੈਣ ਲੱਗ ਗਿਆ। ਇਹ ਅਚੰਭਾ ਹੈ। ਬਾਦਲ ਬਿਨ ਵਰਖਾ ਹੋਈ, ਜੋ ਤਤ ਵਿਚਾਰੇ ਕੋਈ। ਜੇ ਕੋਈ ਇਸ ਤੱਤ ਨੂੰ ਵਿਚਾਰੇ, ਜੇ ਇਸ ਸ਼ਬਦ ਨੂੰ ਵਿਚਾਰੇ, ਜੋ ਤਤ ਵਿਚਾਰੇ ਕੋਈ, ਕਹਿੰਦੇ ਕੋਈ ਉਹ ਇਸ ਤੱਤ ਨੂੰ ਵਿਚਾਰਦਾ। ਸਾਵਣ ਤੋਂ ਬਿਨਾਂ ਹੀ ਬੱਦਲ ਗੱਜਣ ਲੱਗ ਜਾਂਦਾ, ਬੱਦਲ ਤੋਂ ਬਿਨਾਂ ਮੀਂਹ ਪੈਣ ਲੱਗ ਜਾਂਦਾ, ਢੋਲ ਨੂੰ ਮੜੇ ਤੋਂ ਬਿਨਾਂ ਹੀ ਢੋਲ ਵੱਜਣ ਲੱਗ ਜਾਂਦਾ। ਮੋਕੋ ਮਿਲਿਓ RAM Snehi, ਕਹਿੰਦੇ ਮੈਨੂੰ RAM Snehi, ਮੈਨੂੰ ਰੱਬ ਮਿਲ ਗਿਆ। ਮੋਕੋ ਮਿਲਿਓ RAM Snehi ਜਹ ਮਿਲੀਐ, ਕਹਿੰਦੇ ਜਦੋਂ ਮਿਲਿਆ ਦੇਹ ਸੁਦੇਹੀ, ਇਹ ਜਿਹੜੀ ਦੇਹ ਸੀ ਫਿਰ ਸੁਦੇਹੀ ਬਣ ਗਈ, ਸੁਦੇਹੀ ਰੱਬ ਦਾ ਰੂਪ ਬਣ ਗਿਆ, ਰੱਬ ਦੀ ਦੇਹ ਬਣ ਗਈ। ਜਦੋਂ ਮਿਲਿਆ, ਜੈ ਮਿਲੀਏ ਦੇਹ, ਜਿਹੜੀ ਦੇਹ ਸੀ ਇਹ ਸੁਦੇਹੀ ਬਣ ਗਈ ਹੈ, ਇਹ ਫਿਰ ਰੱਬ ਦੀ ਦੇਹ ਬਣ ਗਈ ਹੈ। ਜਦੋਂ ਰੱਬ ਮਿਲਿਆ ਫਿਰ ਇਹ ਦੇਹ ਰੱਬ ਦੀ ਬਣ ਗਈ। ਜੈ ਮਿਲੀਏ ਦੇਹ ਸੁਦੇਹੀ ਰਹੋ ਮਿਲ ਪਾਰਸ, ਕਹਿੰਦੇ ਪਾਰਸ ਮਿਲਿਆ, ਗੁਰ ਮਿਲਿਆ, ਕਾਂਚਨ ਹੋਇਆ, ਕਹਿੰਦੇ ਫਿਰ ਸੋਨਾ ਬਣ ਗਿਆ। ਜਦੋਂ ਰੱਬ ਮਿਲਿਆ ਦੇਹ ਸੁਦੇਹੀ ਹੋ ਗਈ, ਜਦੋਂ ਪਾਰਸ ਮਿਲਿਆ, ਸ਼ਬਦ ਮਿਲਿਆ, ਫਿਰ ਸੋਨਾ ਹੋ ਗਿਆ। ਫਿਰ ਇਹ ਜਿਹੜੀ ਦੇਹ ਸੀ ਸੋਨੇ ਦੀ ਬਣ ਗਈ।
ਜਿਹੜੀ ਦੇਹ ਗਲਦੀ ਸੀ, ਪਚਦੀ ਸੀ, ਉਹ ਸੋਨੇ ਦੀ ਬਣ ਗਈ। ਕਦੋਂ ਬਣੀ ਹੈ ਸੋਨੇ ਦੀ ਦੇਹ? ਜਦੋਂ ਸ਼ਬਦ ਮਿਲਿਆ, ਜਦੋਂ ਰੱਬ ਮਿਲਿਆ, ਜਦੋਂ ਬਾਣੀ ਮਿਲੀ ਹੈ, ਜਦੋਂ ਪਰਮੇਸ਼ਰ ਮਿਲਿਆ। ਮਿਲ ਪਾਰਸ ਕੰਚਨ ਹੋਇਆ ਮੁਖ ਮਨਸਾ। ਕਹਿੰਦੇ ਮੁਖ ਦੇ ਵਿੱਚ, ਮਨਸਾ ਦੇ ਵਿੱਚ ਰਤਨ ਪਰੋਇਆ। ਜਦੋਂ ਰਤਨ ਨੂੰ ਮੁਖ ਦੇ ਵਿੱਚ ਪਰੋਇਆ ਹੈ। ਸਤਿ ਸੰਗਤ ਜੀ, ਰਤਨ ਕੀ ਹੈ? ਰਤਨਾ ਸਾਰ ਨਾ ਜਾਣੇ ਅਗਿਆਨੀ ਅੰਧ ਅਧਾਰ। ਰਤਨ ਗੁਰੂ ਕਾ ਸ਼ਬਦ ਹੈ, ਬੂਝੇ ਬੂਝਣ ਹਾਰ। ਕਹਿੰਦੇ ਭਾਈ ਰਤਨ ਤਾਂ ਗੁਰੂ ਦਾ ਸ਼ਬਦ ਹੈ। ਜਦੋਂ ਸ਼ਬਦ ਮੁਖ ਦੇ ਵਿੱਚ ਜੜਿਆ, ਪਰੋਇਆ, ਮੁਖ ਮਨਸਾ ਰਤਨ ਪਰੋਇਆ, ਨਿਜ ਭਉ ਪਿਆ। ਕਹਿੰਦੇ ਫਿਰ ਪਿਆਰ ਪੈ ਗਿਆ ਰੱਬ ਦੇ ਨਾਲ। ਰੱਬ ਨਾਲ ਕਦੋਂ ਪਿਆਰ ਹੋਇਆ? ਜਦੋਂ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਪਰੋਇਆ, ਆਪਣੇ ਮੁਖ ਦੇ ਵਿੱਚ ਪਰੋਇਆ। ਨਿਜ ਭਉ ਪਿਆ ਭਰਮ ਭਾਗਾ, ਫਿਰ ਭਰਮ ਭੱਜ ਗਿਆ, ਵਹਿਮ ਖਤਮ ਹੋ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੇ ਵਹਿਮ ਨੂੰ ਭਜਾ ਦਿੱਤਾ। ਆਪਣਾ ਵਹਿਮ ਕਿਉਂ ਨਹੀਂ ਹਲੇ ਖਤਮ ਹੋਇਆ? ਹਲੇ ਸ਼ਬਦ ਨੂੰ ਮੁਖ ਦੇ ਵਿੱਚ ਪਰੋਇਆ ਨਹੀਂ, ਹਲੇ ਰਤਨ ਨਹੀਂ ਮੁਖ ਦੇ ਵਿੱਚ ਪਰੋਇਆ, ਹਾਲੇ ਵਹਿਮ ਵਿੱਚ ਹੈ, ਹਾਲੇ ਭਰਮ ਵਿੱਚ ਹੈ। ਨਿਜ ਭਉ ਭਇਆ ਭਰਮ ਭਾਗਾ, ਗੁਰ ਪੁੱਛੇ ਮਨ ਪਤਿਆਗਾ। ਕਹਿੰਦੇ ਜਦੋਂ ਗੁਰ ਨੂੰ ਪੁੱਛਿਆ, ਸ਼ਬਦ ਨੂੰ ਪੁੱਛਿਆ, ਫਿਰ ਮਨ ਪਤਿਆਇਆ ਗਿਆ। ਜਿਹੜਾ ਮਨ ਪਤਿਆਇਆ ਨਹੀਂ ਜਾਂਦਾ ਨਾ, ਮੰਨਦਾ ਨਹੀਂ, ਮਨ ਮੰਨ ਗਿਆ। ਕਦੋਂ ਮੰਨਿਆ? ਜਦੋਂ ਸ਼ਬਦ ਨੂੰ, ਰਤਨ ਨੂੰ ਮੁਖ ਦੇ ਵਿੱਚ ਪਰੋਇਆ ਹੈ। ਨਿਜ ਭਉ ਭਇਆ ਭਰਮ ਭਾਗਾ। ਸਤਿ ਸੰਗਤ, ਇਹ ਭਰਮ ਦੀ ਕੰਧ ਹੈ, ਵਹਿਮ ਦੀ ਕੰਧ ਹੈ। ਇੱਕ ਪਾਸੇ ਰੱਬ ਹੈ, ਇੱਕ ਪਾਸੇ ਅਸੀਂ ਆ। ਗੱਭੇ ਕਿਹੜੀ ਚੀਜ਼ ਹੈ? ਵਹਿਮ ਵਾਲੀ ਕੰਧ। ਇਹ ਮਨ ਦੇ ਵਿੱਚ ਇਹ ਦੂਸਰੀ ਕੰਧ ਨਹੀਂ ਕੀਤੀ ਜਾ ਸਕਦੀ, ਵਹਿਮ ਵਾਲੀ ਕੰਧ ਹੈ, ਭਰਮ ਵਾਲੀ ਕੰਧ ਹੈ।
ਲੋੜ ਇਸ ਕੰਧ ਨੂੰ ਤੋੜਨ ਦੀ ਹੈ। ਕਿਹੜੀ ਕੰਧ? ਇਹ ਵਹਿਮਾਂ ਦੀ, ਭਰਮਾਂ ਦੀ, ਇਹ ਚੌਲਾਂ ਵਾਲੀ, ਇਹ ਹਲਦੀ ਵਾਲੀ, ਇਹ ਖੱਬਲ ਵਾਲੀ ਕੰਧ ਹੈ। ਇਹ ਫੰਮਣੀਆਂ ਬੰਨ੍ਹਦੇ ਆ ਲਿਆ ਲਿਆ, ਇਹ ਕੰਧ ਹੈ। ਆ ਤੇਲ ਚੋਂਦੇ ਆ, ਦੇਖਿਆ ਅੰਮ੍ਰਿਤਧਾਰੀ ਸਿੱਖ ਵੀ ਤੇਲ ਦੀ ਬੋਤਲ ਲੈ ਕੇ ਖੜ੍ਹ ਜਾਂਦਾ ਦਰਵਾਜ਼ੇ 'ਚ। ਕੋਈ ਚੀਜ਼ ਲਿਆਉਂਦਾ, ਗੱਡੀ ਕਾਰ ਲਿਆਉਂਦਾ, ਉਹ ਤੇਲ ਚੋਂਦਾ ਨੂੰ। ਜਿਹੜਾ ਬਹੁਤ ਵੱਡਾ ਗੁਰਸਿੱਖ ਹੈ, ਉਹ ਗੱਡੀ ਦੇ ਮੂਹਰੇ ਜੁੱਤੀ ਟੰਗ ਦਿੰਦਾ, ਕੋਠੇ 'ਤੇ ਕਾਲੀ ਤੌੜੀ ਟੰਗ ਦਿੰਦਾ। ਕਿਉਂ? ਸ਼ਬਦ ਨਹੀਂ ਮਿਲਿਆ ਹਾਲੇ, ਹਾਲੇ ਸ਼ਬਦ ਤੋਂ ਖਾਲੀ ਹੈ। ਜਿੱਦਣ ਸ਼ਬਦ ਮਿਲ ਗਿਆ, ਇਹ ਸਾਰੇ ਵਹਿਮ ਭਰਮ ਖਤਮ ਹੋ ਜਾਣੇ ਆ। ਗੁਰ ਪੁੱਛੇ ਮਨ ਪਤਿਆਗਾ। ਜਲ ਭੀਤਰ, ਕਹਿੰਦੇ ਜਲ ਭੀਤਰ ਕੁੰਭ ਸਮਾਨਿਆ। ਕਹਿੰਦੇ ਜਿਹੜੇ ਕੁੰਭ ਘੜੇ ਭਰ ਭਰ ਰੱਖਦਾ, ਇਹਦਾ ਤੇਰੇ ਅੰਦਰ ਇੱਕ ਕੁੰਭ ਭਰਿਆ ਪਿਆ, ਤੇਰੇ ਅੰਦਰ ਦੇ ਵਿੱਚ ਹੈ ਸਾਰਾ ਕੁਛ। ਜਲ ਭੀਤਰ ਕੁੰਭ ਸਮਾਨਿਆ, ਕਹਿੰਦੇ ਕੁੰਭ ਦੇ ਸਮਾਨ ਹੋ ਗਿਆ ਜਲ। ਤੇਰੇ ਅੰਦਰ ਜਿਹੜਾ ਸ਼ਬਦ ਹੈ, ਇਹੀ ਜਲ ਹੈ, ਇਹੀ ਕੁੰਭ ਹੈ, ਇਹੀ ਨਾਰੀਅਲ ਹੈ। ਅਸੀਂ ਤਾਂ ਲੇਕਿਨ ਇੱਕ ਘੜੇ ਨੂੰ ਹੀ ਰੱਬ ਮੰਨੀ ਜਾਂਦੇ ਆ, ਇੱਕ ਨਾਰੀਅਲ ਨੂੰ ਰੱਬ ਮੰਨਦੇ ਆ, ਲੇਕਿਨ ਨਹੀਂ ਗੁਰੂ ਦੇ ਸਿੱਖੋ, ਸ਼ਬਦ ਰੱਬ ਹੈ। ਇਹ ਘੜੇ ਘੜੋਲੀਆਂ, ਇਹ ਖੱਬਲ ਹਲਦੀਆਂ, ਇਹ ਤੇਲ ਰੱਬ ਨਹੀਂ ਹੈ। ਰੱਬ ਤਾਂ ਸ਼ਬਦ ਹੈ। ਅਸੀਂ ਤੁਹਾਨੂੰ ਭੁਲੇਖੇ 'ਚ ਪਾ ਕੇ ਤੁਹਾਨੂੰ ਲੁੱਟਣਾ ਚਾਹੁੰਦੇ ਹਾਂ। ਅਸੀਂ ਬਾਬੇ ਨਾਨਕ ਦੀ ਬਾਣੀ ਤੋਂ ਦੂਰ ਕਰ ਰਹੇ ਹਾਂ ਸੰਸਾਰ ਨੂੰ। ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਕਹਿੰਦੇ ਫਿਰ ਇੱਕ ਰੱਬ ਨੂੰ, ਰਾਮ ਨੂੰ ਜਾਣ ਲਿਆ। ਗੁਰ ਚੇਲੇ ਹੈ ਮਨ ਮਾਨਿਆ। ਕਹਿੰਦੇ ਗੁਰੂ ਤੇ ਚੇਲੇ ਦਾ ਫਿਰ ਮਨ ਮੰਨ ਗਿਆ। ਗੁਰ ਚੇਲੇ ਹੈ ਮਨ ਮਾਨਿਆ, ਕਹਿੰਦੇ ਮਨ ਮੰਨ ਗਿਆ ਚੇਲੇ ਦਾ। ਕਿਹਦੇ ਮਨਾਇਆ? ਸ਼ਬਦ ਨੇ ਮਨਾਇਆ, ਗੁਰ ਨੇ ਮਨਾਇਆ। ਗੁਰ ਚੇਲੇ ਹੈ ਮਨ ਮਾਨਿਆ। ਅਸੀਂ ਗੁਰ ਸ਼ਬਦ ਹੈ, ਅਸੀਂ ਇਹਦੇ ਚੇਲੇ ਆ, ਮਨ ਇਹਦਾ ਚੇਲਾ ਹੈ। ਮੰਨ ਗਿਆ ਮਨ। ਮਨ ਕਦੋਂ ਮੰਨਿਆ? ਮਨ ਨੂੰ ਸ਼ਬਦ ਨੇ ਮਨਾਇਆ।
ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੇ ਤਤ ਪਛਾਨਿਆ। ਕਹਿੰਦੇ ਨਾਮੇ ਨੇ ਤੱਤ ਨੂੰ, ਰੱਬ ਨੂੰ ਪਛਾਣ ਲਿਆ। ਰੱਬ ਨੂੰ ਕਦੋਂ ਪਛਾਣਿਆ? ਰੱਬ ਨੂੰ ਸ਼ਬਦ ਦੇ ਨਾਲ ਪਛਾਣਿਆ। ਸਤਸੰਗ ਜੀ, ਭਗਤ ਨਾਮਦੇਵ ਜੀ ਮਹਾਰਾਜ ਸ਼ਬਦ ਦੇ ਰਾਹੀਂ ਇਸ ਸੰਸਾਰ ਨੂੰ ਉਪਦੇਸ਼ ਕਰਦੇ ਹਨ ਕਿ ਰੱਬ ਕਿਸ ਤਰ੍ਹਾਂ ਮਿਲਦਾ ਹੈ। ਇਹ ਬਾਣੀ ਦੱਸ ਸਕਦੀ ਹੈ, ਅਸੀਂ ਨਹੀਂ ਦੱਸ ਸਕਦੇ। ਸਾਡੀ ਡਿਊਟੀ ਤਾਂ ਇਹ ਹੈ ਕਿ ਬਾਣੀ ਸਮਝਾਈ ਜਾਵੇ ਲੋਕਾਂ ਨੂੰ, ਜੋ ਰੱਬ ਦਾ ਸੁਨੇਹਾ ਹੈ ਉਹ ਸੰਸਾਰ ਨੂੰ ਦੱਸਿਆ ਜਾਵੇ, ਸੰਸਾਰ ਨੂੰ ਬੁਝਾਇਆ ਜਾਏ। ਇਹ ਸਭ ਤੋਂ ਵੱਡਾ ਪੁੰਨ ਹੈ ਸੰਸਾਰ ਦੇ ਵਿੱਚ। ਇਹ ਮਹਾਜੱਗ ਹੈ ਜਿਹੜਾ ਸ਼ਬਦ ਦਾ ਜੱਗ ਲਾਉਣਾ, ਬਾਣੀ ਦਾ ਜੱਗ ਲਾਉਣਾ, ਇਹ ਮਹਾਜੱਗ ਹੈ। ਇਹਦੇ ਪਰ ਕੋਈ ਪੈਸਾ ਨਹੀਂ ਲੱਗਦਾ, ਕੋਈ ਸਮਾਨ ਨਹੀਂ ਇਕੱਠਾ ਕਰਨਾ। ਕੇਵਲ ਤੇ ਕੇਵਲ ਬਾਬੇ ਨਾਨਕ ਦੀ ਰਹਿਮਤ ਚਾਹੀਦੀ ਹੈ, ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਚਾਹੀਦੀ ਹੈ। ਜਿਹੜਾ ਸਾਨੂੰ ਹੁਕਮ ਹੋਇਆ ਹੋਇਆ ਉਹਨੂੰ ਮੰਨਣਾ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਸਤਸੰਗ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।